ਆਉਣ ਆਉਣ ਵਿੱਚ ਫਰਕ ਹੈ। ਮਹਾਪੁਰਸ਼ ਇੱਕ ਬਚਨ ਕਰਦੇ, ਜਦੋਂ ਪਹਿਲੇ ਦਿਨ ਕੋਈ ਗੁਰੂ ਘਰ ਆਉਂਦਾ ਹੈ ਨਾ, ਤੇ ਮਨ ਵਿੱਚ ਬੜਾ ਚਾਅ ਹੁੰਦਾ ਹੈ। ਉਹ ਜਿਹੜਾ ਚਾਅ ਹੈ ਨਾ, ਉਹ ਸਦਾ ਬਣਿਆ ਰਹੇ ਜੇ ਕਿਸੇ ਪਾਰ ਲੰਘਣਾ ਹੈ, ਨਹੀਂ ਤਾਂ ਗੱਲਾਂ ਵਿੱਚ ਉਲਝ ਜਾਂਦੇ ਆ। ਜਿਹਦਾ ਨਿਸ਼ਾਨਾ ਹੈ ਨਾ, ਮੈਂ ਕੁਝ ਕਰਨਾ ਹੈ, ਮੈਂ ਕੁਝ ਬਣਨਾ ਹੈ, ਉਹ ਇੱਧਰ ਉੱਧਰ ਧਿਆਨ ਨਹੀਂ ਦਿੰਦਾ, ਉਹ ਗੁਰੂ ਦੀ ਮੱਤ ਲੈ ਕੇ ਆਪਣਾ ਜੀਵਨ ਸਵਾਰਦਾ ਹੈ। ਕੋਈ ਕੀ ਕਰ ਰਿਹਾ, ਕੀ ਲੈਣਾ ਹੈ। ਇੱਥੇ ਜਦੋਂ ਮਰ ਕੇ ਜਾਣਾ, ਧਰਮ ਰਾਜਾ ਨੇ ਨਹੀਂ ਪੁੱਛਣਾ ਵੀ ਦੁਨੀਆ ਕੀ ਕਰਦੀ ਸੀ, ਉਹਨੇ ਪੁੱਛਣਾ ਤੂੰ ਕੀ ਕਰਦਾ ਸੀ ਇਹ ਦੱਸ। ਉਹਨੇ ਨਹੀਂ ਪੁੱਛਣਾ ਦੁਨੀਆ ਕੀ ਕਰਦੀ ਸੀ ਨਾ। ਧਰਮ ਰਾਜੇ ਨੂੰ ਹੁਕਮ ਹੈ ਬੈ ਸੱਚਾ ਧਰਮ ਵਿਚਾਰ, ਉਹਨੇ ਪੁੱਛਣਾ ਦੱਸ ਤੂੰ ਕੀ ਕਰਦਾ ਸੀ, ਸਿਮਰਨ ਕੀਤਾ? ਨਹੀਂ, ਮੈਂ ਤਾਂ ਟੀਵੀ ਦੇਖਿਆ, ਮੈਂ ਤਾਂ ਆਹ ਕੀਤਾ, ਮੈਂ ਤਾਂ ਉਹਨੂੰ ਸੁਣਦਾ ਰਿਹਾ। ਠੀਕ ਹੈ, ਪਰ ਜੇ ਸਿਮਰਨ ਨਹੀਂ ਨਾ ਕੀਤਾ, ਅੱਗੇ ਦਰਗਾਹ ਦੇ ਵਿੱਚ ਦੁੱਖ ਹੈ। ਧਰਮ ਰਾਜੇ ਨੂੰ ਹੁਕਮ ਹੈ ਮੈਂ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਅਸੀਂ ਆਪਣਾ ਜੀਵਨ ਬਰਬਾਦ ਨਾ ਕਰੀਏ, ਨਾਮ ਜਪੀਏ, ਸਿਮਰਨ ਕਰੀਏ, ਕੁਛ ਲਾਹਾ ਖੱਟ ਕੇ ਸੰਸਾਰ ਤੋਂ ਜਾਈਏ। ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਅਨੰਦਪੁਰ ਸਾਹਿਬ ਆਏ ਨੇ। ਜਿਸ ਸਮੇਂ ਆਏ ਨੇ, ਸੰਗਤਾਂ ਨੇ ਵੀ ਨਮਸਕਾਰ ਕੀਤੀ ਹੈ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਨੇ ਵੀ ਗੁਰੂ ਚਰਨਾਂ ਵਿੱਚ ਨਮਸਕਾਰ ਕੀਤੀ ਹੈ। ਤੇ ਅਰਦਾਸ ਕੀ ਕੀਤੀ ਹੈ, ਤਾਂ ਇਉਂ ਪੜ੍ਹਦੇ ਨੇ, ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰਦੇ ਨੂੰ ਜੁਗ ਬੀਤ ਗਏ, ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰਦੇ ਨੂੰ ਜੁਗ ਬੀਤ ਗਏ। ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰਦੇ ਨੂੰ ਜੁਗ ਬੀਤ ਗਏ। ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰਦੇ ਨੂੰ ਜੁਗ ਬੀਤ ਗਏ। ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਕਲਗੀ ਵਾਲਿਆ, ਫਿਰ ਤੈਨੂੰ ਜੁਗ ਬੀਤ ਗਏ। ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰ ਤੈਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰ ਤੈਨੂੰ ਜੁਗ ਬੀਤ ਗਏ। ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰ ਤੈਨੂੰ ਜੁਗ ਬੀਤ ਗਏ। ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰ ਤੈਨੂੰ ਜੁਗ ਬੀਤ ਗਏ। ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ, ਫਿਰ ਤੈਨੂੰ ਜੁਗ ਬੀਤ ਗਏ।
ਫਿਰ ਤੈਨੂੰ ਜੀ ਜੁਗ ਬੀਤ ਗਏ। ਫਿਰ ਤੈਨੂੰ ਜੀ ਜੁਗ ਬੀਤ ਗਏ।
ਫਿਰ ਤੈਨੂੰ ਜੀ ਜੁਗ ਬੀਤ ਗਏ। ਫਿਰ ਤੈਨੂੰ ਜੀ ਜੁਗ ਬੀਤ ਗਏ। ਫਿਰ ਤੈਨੂੰ ਜੀ ਜੁਗ ਬੀਤ ਗਏ। ਫਿਰ ਤੈਨੂੰ ਜੀ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ,
ਤੈਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ,
ਤੈਨੂੰ ਜੁਗ ਬੀਤ ਗਏ।
ਕਈ ਜਨਮ ਪਹਿ ਕੀਟ ਪਤੰਗਾ, ਕਈ ਜਨਮ ਗਜ ਮੀਨ
ਕਰੰਗਾ,
ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਜੋਇਓ।
ਗੁਰ
ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਸੰਜਰੀਆ।
ਦੇ